ਜਦੋਂ ਅਸੀਂ ਕਿਸੇ ਨੂੰ ਫਰਾਡ ਕਰਨ ਦਾ ਮੌਕਾ ਦਿੰਦੇ ਹਾਂ ਤਾਂ ਗਲਤੀ ਕਿਸ ਦੀ, ਫੈਸਲਾ ਸੰਗਤ ਕਰੇ। ਫੁੱਲਾਂ ਵਾਲੀ ਗੱਡੀ ਤੇ ਸਿਰ ਤੇ ਸਿਹਰਾ ਸਜਾ ਕੇ ਇੱਕ ਨੌਜਵਾਨ ਥਾਣੇ ਪਹੁੰਚਿਆ। ਜਿਸ ਕੁੜੀ ਦੇ ਨਾਲ ਵਿਆਹ ਕਰਾਉਣਾ ਸੀ, ਉਸ ਦੇ ਖਿਲਾਫ ਹੀ ਪੁਲਿਸ ਕੋਲ ਸ਼ਿਕਾਇਤ ਦਿੱਤੀ, ਕਿਉਂਕਿ ਕੁੜੀ ਅਤੇ ਉਸ ਦੇ ਪਰਿਵਾਰ ਵਾਲੇ ਮੁੰਡੇ ਨੂੰ ਵਿਆਹ ਦਾ ਝਾਂਸਾ ਦੇ ਕੇ ਗਾਇਬ ਹੋ ਗਏ। ਇੱਕ ਸੌ ਪੰਜਾਹ ਲੋਕਾਂ ਦੀ ਬਰਾਤ ਲੈ ਕੇ ਇਹ ਨੌਜਵਾਨ ਸਿੱਧਾ ਥਾਣੇ ਪਹੁੰਚ ਗਿਆ, ਕਿਉਂਕਿ ਨਾ ਤਾਂ ਉਹ ਨੌਜਵਾਨ ਨੂੰ ਉਸ ਉਹ ਪੈਲਸ ਮਿਲਿਆ ਜਿੱਥੇ ਉਸਨੇ ਬਰਾਤ ਲੈ ਕੇ ਜਾਣੀ ਸੀ, ਨਾ ਹੀ ਕੁੜੀ ਵਾਲੇ ਜੋ ਉਸ ਨੂੰ ਕਹਿ ਰਹੇ ਸੀ ਕਿ ਉਹ ਅੱਗੇ ਰਿਸੀਵ ਕਰਨ ਆਉਣਗੇ। ਦਰਅਸਲ ਨੌਜਵਾਨ ਦੀ ਇੰਸਟਾਗ੍ਰਾਮ ਤੇ ਚਾਰ ਸਾਲ ਪਹਿਲਾਂ ਇੱਕ ਕੁੜੀ ਨਾਲ ਗੱਲਬਾਤ ਹੁੰਦੀ ਸੀ ਅਤੇ ਦੋਵਾਂ ਇੱਕ ਦੂਜੇ ਨੂੰ ਪਸੰਦ ਵੀ ਕਰਦੇ ਸਨ। ਮੁੰਡਾ ਇੱਕ ਮਹੀਨੇ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਸੀ ਤੇ ਵਿਆਹ ਪੱਕਾ ਕਰ ਲਿਆ। ਹੈਰਾਨੀ ਦੀ ਗੱਲ ਇਹ ਹੈ ਕਿ ਮੁੰਡੇ ਦਾ ਪਰਿਵਾਰ ਕਦੇ ਕੁੜੀ ਨੂੰ ਮਿਲਿਆ ਹੀ ਨਹੀਂ ਅਤੇ ਜਦੋਂ ਮੁੰਡੇ ਦਾ ਪਰਿਵਾਰ ਬਰਾਤ ਲੈ ਕੇ ਮੋਗਾ ਪਹੁੰਚਿਆ ਤਾਂ ਉਸ ਨੂੰ ਪੈਲਸ ਹੀ ਨਹੀਂ ਮਿਲਿਆ। ਜਦੋਂ ਕੁੜੀ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਉਸਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਲੈਣ ਆ ਰਹੇ ਹਨ, ਪਰ ਕੋਈ ਅਹ, ਲੈਣੇ ਹੀ ਨਹੀਂ ਆਇਆ। ਮੁੰਡੇ ਵਾਲੇ ਸ਼ਾਮ ਤੱਕ ਇੰਤਜ਼ਾਰ ਕਰਦੇ ਰਹੇ ਤੇ ਕੁੜੀ ਵਾਲਿਆਂ ਨੇ ਫੋਨ ਹੀ ਬੰਦ ਕਰ ਲਿਆ। ਜਦੋਂ ਸਥਾਨਕ ਲੋਕਾਂ ਤੋਂ ਪੁੱਛਿਆ ਕਿ ਇੱਥੇ ਰੋਜ਼ ਗਾਰਡਨ ਪੈਲੇਸ ਕਿੱਥੇ ਹੈ, ਤਾਂ ਲੋਕਾਂ ਦਾ ਕਹਿਣਾ ਸੀ ਇੱਥੇ ਅਜਿਹਾ ਕੋਈ ਪੈਲੇਸ ਹੈ ਹੀ ਨਹੀਂ। ਜਿਸ ਤੋਂ ਬਾਅਦ ਮੁੰਡਾ, ਬਰਾਤੀ ਅਤੇ ਪਰਿਵਾਰਕ ਮੈਂਬਰ ਹੈਰਾਨ ਰਹਿ ਗਏ, ਥਾਣੇ ਪਹੁੰਚੇ ਤੇ ਹੁਣ ਮੁੰਡਾ ਇਨਸਾਫ ਦੀ ਮੰਗ ਕਰ ਰਿਹਾ ਹੈ। ਉਕਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਸਰਦਾਰਾ ਸਿੰਘ ਨੇ ਦੱਸਿਆ ਕਿ ਲਾੜੇ ਦੀਪਕ ਨੇ ਸਾਨੂੰ ਸ਼ਿਕਾਇਤ ਦਿੱਤੀ ਹੈ ਕਿ ਪਿੰਡ ਮੜਿਆਲਾ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹੈ ਅਤੇ ਉਹ ਦੁਬਈ ਤੋਂ ਵਿਆਹ ਕਰਾਉਣ ਆਇਆ ਸੀ, ਜਿਸ ਦੀ ਜਗਤਾਰ ਸਿੰਘ ਪੁੱਤਰੀ ਮਨਪ੍ਰੀਤ ਕੌਰ ਨਾਲ ਸੋਸ਼ਲ ਮੀਡੀਆ ਤੇ ਗੱਲਬਾਤ ਹੋਈ ਸੀ। ਅੱਜ ਜਿਸ ਲੜਕੀ ਨੂੰ ਮੋਗਾ ਵਿਖੇ ਵਿਆਹੁਣ ਲਈ ਫੋਨ ਕੀਤਾ ਸੀ, ਉਸਨੇ ਆਪਣਾ ਮੋਬਾਈਲ ਹੀ ਬੰਦ ਕਰ ਦਿੱਤਾ ਅਤੇ ਲੜਕੀ ਨੇ ਧੋਖਾਧੜੀ ਕਰਨ ਵਾਲੇ ਦੀਪਕ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੜਿਆਲਾ।
ਮੜਿਆਲਾ, ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ।
ਮ- ਮੜਿਆਲਾ। ਅੱਛਾ ਦੀਪਕ, ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ, ਕੀ ਹੋਇਆ?
ਭਾਈ, ਮੈਰਿਜ ਤੇ ਆਏ ਸੀ ਨਾ ਸਾਰੇ, ਸੁਬਾਹ ਦੀ ਗੱਲ ਹੁੰਦੀ ਪਈ ਆ ਸਹੀ। ਹੁਣ ਤਾਂ ਹੁਣ ਥੋੜਾ ਟਾਈਮ ਹੋਇਆ, ਫੋਨ ਨਹੀਂ ਚੱਕਿਆ ਗਿਆ ਦੁਬਾਰਾ।
ਨਹੀਂ, ਲੜਕੀ ਕੌਣ ਹੈ ਤੁਹਾਡੀ? ਕਦੋਂ ਤੋਂ ਫਰੈਂਡਸ਼ਿਪ ਸੀ ਉਹਦੇ ਨਾਲ?
ਚਾਰ ਸਾਲ ਹੋ ਗਏ, ਤਿੰਨ ਤਿੰਨ ਸਾਲ ਹੋ ਗਏ ਆ।
ਤੁਸੀਂ ਇਹ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ?
ਮੈਂ ਆਇਆ ਹੀ ਹੁਣ ਆਇਆ ਛੁੱਟੀ।
ਅੱਛਾ, ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ?
ਫੋਨ ਤੇ ਗੱਲਾਂ ਬਾਤਾਂ ਹੋਈਆਂ।
ਤੇ ਤੁਹਾਡੀ ਅ, ਮਤਲਬ ਵਿਆਹ ਤੱਕ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ, ਉਹ ਆਪਣੇ ਪ- ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ?
ਮਾਤਾ ਨਾਲ ਹੋਈ ਆ, ਬਾਪੂ ਨਾਲ ਹੋਈ ਆ।
ਤੇ ਅ, ਕੁੜੀ ਦੇ ਮਾਪਿਓ ਨਾਲ ਤੁਹਾਡੇ ਮ- ਬਾਪੂ ਤੇ ਮਾਤਾ ਕਦੇ ਮਿਲੇ?
ਨਹੀਂ, ਮਿਲੇ ਨਹੀਂ, ਗੱਲ ਹੋਈ ਆ ਗੱਲ।
ਹਾਂਜੀ, ਨਹੀਂ, ਗੱਲ ਹੀ ਹੋਈ ਆ।
ਅੱਛਾ, ਫੋਨ ਤੇ ਗੱਲ ਹੋਈ। ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ?
ਸਾਨੂੰ ਤਾਂ ਕੱਲ ਜਾਣੀ ਕਿ ਕੱਲ ਗੱਲ ਹੋਈ ਆ ਵੀ ਕੱਲ ਤੁਸੀਂ ਬਰਾਤ ਲੈ ਕੇ ਆਏ।
ਅੱਛਾ, ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ?
ਤੇ ਰੋਡ ਰੋਡ ਰੋਜ਼ ਗਾਰਡਨ।
ਰੋਜ਼ ਗਾਰਡਨ ਦਾ। ਅੱਛਾ, ਤੇ ਹੁਣ ਤੁਸੀਂ ਕਿੰਨੇ ਕੁ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ?
ਘੱਟੋ ਘੱਟ ਨਹੀਂ ਪੰਜਾਹ ਸੱਠ ਬੰਦੇ ਤਾਂ ਹੈਗੇ।
ਡੇਢ ਸੌ ਬੰਦਾ ਭਾਈ।
ਤੇ ਹੁਣ ਤੁਹਾਡੀ ਕੀ ਮੰਗ ਕੀ ਹੈ? ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ?
ਨਹੀਂ ਨਾ ਭਾਈ, ਹੁਣ ਆਉਣਾ ਹੁੰਦਾ ਤਾਂ ਆ ਹੀ ਜਾਣਾ ਸੀ ਨਾ
ਹੁਣ ਨਹੀਂ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਏਜ ਹੈਗੀ ਅਠਾਈ ਸਾਲ ਆ ਭਾਈ।
ਅਠਾਈ ਸਾਲ ਦੀ। ਤੁਸੀਂ ਕੀ ਕਰਦੇ ਹੋ?
ਮੈਂ ਬਾਹਰ ਸੀਗਾ ਦੁਬਈ।
ਲੇਬਰੀ।
ਅੱਛਾ, ਤੇ ਲੜ ਲੜਕੀ ਕੀ ਕਰਦੀ ਹੈ? ਉਹਨਾਂ ਕੀ ਨਾਮ ਹੈ?
ਲੜਕੀ ਕਹਿੰਦੀ ਮੈਂ ਵਕੀਲ ਹਾਂ।
ਅੱਛਾ, ਲੜਕੀ ਦਾ ਨਾਮ ਕੀ ਦੱਸਿਆ ਉਹਨੇ?
ਤੇ ਲੜਕੀ ਦੀ ਉਮਰ ਕਿੰਨੀ ਹੈ?
ਉਹਦੀ ਸੇਮ ਏਜ ਅਠਾਈ ਉਨੱਤੀ ਸਾਲ।
ਅੱਛਾ, ਤੇ ਹੁਣ ਤੁਹਾਡੀ ਕੀ ਮੰਗ ਹੈ?
ਭਾਈ ਹੁਣ ਸਾਡੀ ਤੇ ਇਹ ਹੀ ਆ ਵੀ ਸਾਨੂੰ ਚਲੋ ਇਨਸਾਫ ਮਿਲਣਾ ਚਾਹੀਦਾ ਹੁਣ।
ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਜੀ ਜੋ ਸਾਡਾ ਲੋਸ ਹੋਇਆ ਸਾਨੂੰ ਚਾਹੀਦਾ ਨਾ।
ਕਿ
ਸਾਨੂੰ ਕਹਿੰਦੇ ਵੀ ਸਵੇਰ ਨੂੰ ਦਸ ਵਜੇ ਆਇਓ ਬਰਾਤ ਲੈ ਕੇ, ਦਸ ਵਜੇ। ਪਹਿਲਾਂ ਮੈਨੂੰ ਕਿਹਾ ਨਹੀਂ, ਅਸੀਂ ਪੰਜ ਬੰਦੇ ਆਉਣੇ ਜੇ, ਤੁਹਾਡੇ ਸੱਟਾਂ ਫੇਟਾਂ ਲੱਗੀਆਂ। ਉਹਦੀ ਮਾਂ ਕਹਿੰਦੀ ਨਹੀਂ, ਮੈਂ ਡੇਢ ਸੌ ਬੰਦਾ ਸੱਦਣਾ। ਫਿਰ ਪਰਸੋਂ ਮੈਨੂੰ ਕਹਿੰਦੇ ਸੱਤਰ ਬੰਦੇ ਲੈ ਆ, ਸੱਤਰ ਬੰਦੇ।
ਨਹੀਂ, ਸੱਟ ਫੇਟ ਕਾਹਦੀ ਵੱਜੀ ਤੁਸੀਂ ਕਹਿ ਰਹੇ ਹੋ?
ਉਹਦਾ ਐਕਸੀਡੈਂਟ ਆਇਆ ਉਹਦੀ ਪੇ ਦਾ, ਕੁੜੀ ਦੇ ਪੇ ਦਾ।
ਉਹਦੀ ਕੁੜੀ ਦੇ ਪਿਓ ਦਾ?
ਹਾਂਜੀ, ਦੋ ਤਰੀਕ ਦਾ ਵਿਆਹ ਸੀ ਪਹਿਲਾਂ।
ਅੱਛਾ ਜੀ, ਅੱਛਾ ਜੀ,
ਇਹ ਕਹਿੰਦੀ ਦੋ ਦਿਨ ਮੈਨੂੰ ਦੇ ਦੇ। ਮੈਂ ਕਿਹਾ ਦੋ ਤੇ ਦਸ ਨਹੀਂ ਹੋਣੇ ਚਾਹੀਦੇ, ਦੋ ਦਿਨ ਲੱਗ।
ਠੀਕ ਹੈ ਜੀ।
ਹੁਣ ਸਵੇਰ ਦੇ ਆਏ ਅਸੀਂ ਘਰੋਂ ਦਸ ਵਜੇ ਤੁਰੇ ਆ, ਡੇਢ ਵਜੇ ਆਏ, ਮੁਲਾਜ਼ਮ ਵੀ ਉੱਥੇ ਖੜੇ ਆ।
ਹਾਂਜੀ,
ਪੁੱਛਿਆ ਇੱਥੇ ਪੈਲਸ ਦਾ, ਕਹਿੰਦੇ ਪੈਲਸ ਨਹੀਂ ਇੱਥੇ ਕੋਈ।
ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਪਿੰਡ ਮੰਡਿਆਲਾ।
ਅੱਛਾ, ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਉਹ ਕੀਤੀ, ਉਹ ਆਏ ਨਹੀਂ।
ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ, ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਸ ਤਰ੍ਹਾਂ ਦੀ ਵਕੀਲ ਹੈਗੀ ਹੈ, ਕੋਈ ਨਹੀਂ ਹੈਗੀ ਹੈ?
ਹਾਂਜੀ, ਨਹੀਂ, ਅਸੀਂ ਤਾਂ ਗਏ ਨਹੀਂ ਨਾਲ, ਅਸੀਂ ਤਾਂ ਪਰਮਾਤਮਾ ਤੇ ਭਰੋਸਾ ਰੱਖੇ ਦਾ ਮੁੰਡੇ ਨੂੰ।
ਹੁਣ ਤੁਹਾਡੀ ਕੀ ਮੰਗ ਹੈ? ਹੁਣ ਤੁਸੀਂ ਪੁਲਿਸ ਬੁਲਾਈ ਹੈ,
ਅਸੀਂ ਤਾਂ ਜੇ ਉਦਾਂ ਤਰਖਾਹ ਦਿੱਤੀ ਆ ਵੀ ਸਾਡਾ ਕੋਈ ਇਹ ਨਾ ਕੱਲ੍ਹ ਨੂੰ ਕਵੇ ਮੈਂ ਇੱਥੇ ਰਹਿਣਾ, ਸਾਡੇ ਨਾਲ ਕੁੱਟਮਾਰ ਕਰੇ, ਕੋਈ ਫੜਾ ਦੇਵੇ ਸਾਨੂੰ।
ਹੁਣ ਤੁਸੀਂ ਫਿਰ ਕੀ ਕਾਰਵਾਈ ਕਰਾਉਣ ਲੱਗੇ? ਪੁਲਿਸ ਨੂੰ ਬੁਲਾਇਆ, ਤੁਸੀਂ ਕੀ ਕਾਰਵਾਈ ਕਰਾਉਣ ਲੱਗੇ ਹੋ?
ਅਸੀਂ ਤੇ ਇਹੋ ਕਹਿੰਦੇ ਵੀ ਸਾਨੂੰ ਜਿਹੜਾ ਸਾਡਾ ਖਰਚਾ ਦੇ ਦੇਣਾ, ਅਸੀਂ ਆਪਦੇ ਘਰੇ ਜਾਈਏ। ਹਾਂ,
ਹੁਣ ਤੁਸੀਂ ਇਹੋ ਜਿਹੀ ਲੜਕੀ ਨਾਲ ਤਾਂ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਾਉਣਾ ਚਾਹੋਗੇ ਕਿ ਨਹੀਂ ਚਾਹੋਗੇ?
ਨਹੀਂ ਗਾਂਹ ਕਦੇ ਵੀ ਨਹੀਂ ਪੈਰ ਪੱਟਾਂਗੇ।
ਇਹ ਅੱਜ ਇੱਕ ਸਾਨੂੰ ਕੰਪਲੇਂਟ ਮਿਲੀ ਆ, ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ, ਥਾਣਾ ਮਹਿਤਪੁਰ, ਜ਼ਿਲ੍ਹਾ ਜਲੰਧਰ। ਉਹ ਮੁੰਡਾ ਬਾਹਰ ਦੁਬਈ 'ਚ ਸੀਗਾ। ਉਹਦੀ ਇੰਸਟਾਗ੍ਰਾਮ ਦੇ ਉੱਤੇ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਹੀ ਅੱਜ ਛੇ ਬਾਰਾਂ ਦੋ ਹਜ਼ਾਰ ਚੌਵੀ ਨੂੰ ਆਨੰਦ ਕਾਰਜ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨੇ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਹਾਂ, ਉਹ ਤੁਹਾਨੂੰ ਆ ਕੇ ਰਿਸੀਵ ਕਰਦੇ ਆ। ਨਾ ਤਾਂ ਉਹਨਾਂ ਨੂੰ ਕੋਈ ਪੈਲਸ ਦਿੱਤਾ, ਨਾ ਕੋਈ ਲੋਕੇਸ਼ਨਾਂ ਭੇਜੀਆਂ। ਉਹ ਕੋਈ ਲੁ- ਲੁਧਿਆਣੇ ਦੀ ਆਉਂਦੀ ਸੀ, ਕੋਈ ਕਿਤੋਂ ਦੀ ਆਉਂਦੀ ਸੀਗੀ। ਉਹ ਵਿਚਾਰੇ ਡੀ ਡੂਕ ਕੇ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ। ਫਰਦਰ ਅਸੀਂ ਇਨਕੁਆਇਰੀ ਕਰਦੇ ਆ। ਜੋ
ਕਿਹੜੀ ਜਗ੍ਹਾ ਤੇ ਬੁਲਾਇਆ ਸੀ?
ਉਹਨਾਂ ਨੂੰ ਅਹ, ਆਪਣੇ ਅਹ, ਮੋਗੇ ਗਿਆ ਸੀ ਵੀ ਐਂਟਰ ਕਰ, ਤੁਹਾਡੇ ਮੂਹਰੇ ਬੰਦੇ ਆਉਣਗੇ, ਤੁਹਾਨੂੰ ਰਿਸੀਵ ਕਰਕੇ ਅਸੀਂ ਪੈਲਸ ਲੈ ਜਾਵਾਂਗੇ।
ਮੁੰਡਾ ਕਦੋਂ ਆਇਆ ਸੀ ਦੁਬਈ ਤੋਂ?
ਮੁੰਡਾ ਪ- ਦੋ ਤਿੰਨ ਦਿਨ ਪਹਿਲੇ ਆਇਆ ਮੇਰੇ ਤੋਂ ਦੁਬਈ ਦੇ ਵਿੱਚੋਂ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਜੀ?
ਅਸੀਂ ਉਹਦੇ ਪੂਰਾ ਟੈਕਨੀਕਲ ਤਰੀਕੇ ਨਾਲ ਨੰਬਰ ਟਰੇਸ ਕਰਕੇ ਅਸੀਂ ਜੋ ਵੀ ਗੱਲ ਆਊ ਸਾਹਮਣੇ ਉਸ ਤਰ੍ਹਾਂ।
ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਬਾਰਾ?
ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ, ਦੁਬਾਰਾ ਉਹਨਾਂ ਫੋਨ ਨਹੀਂ ਇਹਨੇ ਚਾਲੂ ਕੀਤਾ।
ਕਿੰਨੀ?